ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੇ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਗੁਰੂ ਸਾਹਿਬ ਹਮੇਸ਼ਾ ਡੇਢ ਪਹਿਰ ਰਾਤ ਰਹਿੰਦੀ ਉੱਠ ਕੇ ਸ਼ੌਚ ਇਸ਼ਨਾਨ ਕਰਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਬਿਰਤੀ ਲਾਉਂਦੇ। ਫਿਰ ਆਸਾ ਦੀ ਵਾਰ ਦੀਵਾਨ ਵਿੱਚ ਸੁਣਦੇ, ਦਿਨ ਚੜ੍ਹੇ ਸ਼ਬਦ ਉਚਾਰਦੇ, ਜੋ ਸੰਗਤਾਂ ਪ੍ਰੇਮ ਨਾਲ ਜੋਟੀਆਂ ਦੀ ਧਾਰਨਾ ਵਿੱਚ ਪੜ੍ਹਦੀਆਂ। ਦੂਰ ਦੂਰ ਤੋਂ ਹਜ਼ਾਰਾਂ ਆਦਮੀ ਆਉਂਦੇ, ਉਹਨਾਂ ਨੂੰ ਉਪਦੇਸ਼ ਕਰਦੇ, ਜਿਸ ਚੀਜ਼ ਦੀ ਲੋੜ ਹੈ ਸੰਗਤਾਂ ਨੂੰ ਹੁੰਦੀ ਬਖਸ਼ਦੇ। ਫਿਰ ਲੰਗਰ ਵਰਤਾਉਂਦੇ। ਦੁਪਹਿਰ ਪਿੱਛੋਂ ਗੁਰੂ ਜੀ ਦੇ ਜੀਵਨ ਚਰਿੱਤਰ ਦੀ ਕਥਾ ਬਾਬਾ ਬੁੱਢਾ ਜੀ ਕਰਦੇ। ਜੋ ਭੇਟਾ ਪੂਜਾ ਦੀ ਆਉਂਦੀ ਸਭ ਲੋੜਵੰਦਾਂ ਅਨਾਥਾਂ ਨੂੰ ਵੰਡ ਦਿੰਦੇ। ਲੰਗਰ ਔਰ ਸਭ ਤਰ੍ਹਾਂ ਦਾ ਵਿਹਾਰ ਸੋਢੀ ਪ੍ਰਿਥੀ ਚੰਦ ਜੀ ਕਰਦੇ। ਗੁਰੂ ਅਰਜਨ ਸਾਹਿਬ ਜੀ ਹਰ ਵੇਲੇ ਸੰਗਤ ਨੂੰ ਨਾਮਦਾਨ ਬਖਸ਼ਦੇ। ਸੰਗਤਾਂ ਨੂੰ ਗੁਰੂ ਮਹਾਰਾਜ ਬੜੇ ਬੜੇ ਭੋਜਨ ਛਕਾਉਂਦੇ ਔਰ ਆਪ ਸਿਰਫ ਦੋ ਫੁਲਕੇ ਖੁਸ਼ਕ ਛਕਦੇ। ਅਕਬਰ ਬਾਦਸ਼ਾਹ ਦਾ ਗੁਰੂ ਘਰ ਤੇ ਬਹੁਤ ਨਿਸ਼ਚਾ ਸੀ। ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਸਮਾਉਣਾ, ਗੁਰੂ ਰਾਮਦਾਸ ਜੀ ਦਾ ਗੱਦੀ ਪਰ ਬੈਠਣਾ ਸੁਣ ਕੇ ਦਰਸ਼ਨਾਂ ਲਈ ਆਇਆ। ਇੱਕ ਸੌ ਇੱਕ ਮੋਹਰ ਅੱਗੇ ਰੱਖ ਕੇ ਮੱਥਾ ਟੇਕਿਆ, ਜੋ ਗੁਰੂ ਅਰਜਨ ਸਾਹਿਬ ਜੀ ਨੇ ਪਿਤਾ ਜੀ ਦੇ ਹੁਕਮ ਨਾਲ ਗਰੀਬਾਂ ਨੂੰ ਵੰਡ ਦਿੱਤੀਆਂ। ਬਾਦਸ਼ਾਹ ਨੂੰ ਅਮੀਰਾਂ ਵਜ਼ੀਰਾਂ ਸਭਨਾਂ ਸਮੇਤ ਪ੍ਰਸ਼ਾਦਾ ਛਕਾਇਆ। ਬਾਦਸ਼ਾਹ ਗੁਰੂ ਜੀ ਦੇ ਬਚਨ ਸੁਣ ਕੇ ਬਹੁਤ ਖੁਸ਼ ਹੋਇਆ ਔਰ ਆਪਣੇ ਅਮੀਰਾਂ ਨੂੰ ਕਹਿਣ ਲੱਗਾ, ਇਹਨਾਂ ਗੁਰੂ ਸਾਹਿਬਾਂ ਦਾ ਖਿਆਲ ਕਿਆ ਅੱਛਾ ਕਿ ਹਿੰਦੂ ਮੁਸਲਮਾਨ ਦੋਵਾਂ ਨੂੰ ਅੱਛਾ ਜਾਣਦੇ ਨੇ। ਫਿਰ ਬਾਦਸ਼ਾਹ ਦੇ ਝਬਾਲ ਆਦਿਕ ਬਿਆਸੀ ਪਿੰਡਾਂ ਦੀ ਜਗੀਰ ਜੋ ਸਣੰਦ ਗੁਰੂ ਅਮਰਦਾਸ ਜੀ ਦੀ ਨਜ਼ਰ ਹੋ ਚੁੱਕੀ ਸੀ, ਦਾਖਲ ਕਰਾਉਣ ਲਈ ਅਰਜ਼ੀ ਕੀਤੀ ਤਾਂ ਗੁਰੂ ਰਾਮਦਾਸ ਜੀ ਆਂਦੇ, ਅਸੀਂ ਗੁਰੂ ਨਾਨਕ ਦੇਵ ਜੀ ਦੇ ਘਰ ਨੂੰ ਕਿਸੇ ਦਾ ਜਗੀਰਦਾਰ ਬਣਾਉਣਾ ਨਹੀਂ ਚਾਹੁੰਦੇ, ਕਿਉਂਕਿ ਇਹਦੇ ਵਿੱਚ ਲੋਭ, ਈਰਖਾ, ਲੜਾਈ ਝਗੜੇ ਵੱਧਦੇ ਨੇ। ਬਾਦਸ਼ਾਹ ਨੇ ਬਹੁਤ ਆਖਿਆ ਪਰ ਗੁਰੂ ਜੀ ਨੇ ਇੱਕ ਨਹੀਂ ਮੰਨੀ। ਫਿਰ ਬਾਦਸ਼ਾਹ ਨਮਸਕਾਰ ਕਰਕੇ ਚਲਾ ਗਿਆ ਔਰ ਆਪਣੇ ਆਦਮੀਆਂ ਨੂੰ ਬਾਦਸ਼ਾਹ ਨੇ ਹੁਕਮ ਕੀਤਾ ਕਿ ਗੁਰੂ ਕੇ ਲੰਗਰ ਵਿੱਚ ਮਾਮਲਾ ਇਕੱਠਾ ਕਰਕੇ ਹਾਜ਼ਰ ਕਰਿਆ ਕਰੋ। ਗੁਰੂ ਅਮਰਦਾਸ ਜੀ ਔਰ ਗੁਰੂ ਰਾਮਦਾਸ ਜੀ ਦੇ ਉਪਦੇਸ਼ ਕਰਕੇ ਅਕਬਰ ਬਾਦਸ਼ਾਹ ਐਸਾ ਨਿਆਂਕਾਰੀ ਸੀ ਕਿ ਉਹਦੇ ਮਨ ਵਿੱਚ ਜਰਾ ਵੀ ਤਅੱਸਬ ਨਹੀਂ ਸੀ। ਉਹ ਹਿੰਦੂ ਮੁਸਲਮਾਨ ਦੋਨਾਂ ਨਾਲ ਪਿਆਰ ਕਰਦਾ ਸੀ, ਕਿਸੇ ਦਾ ਦਿਲ ਨਹੀਂ ਸੀ ਦੁਖਾਉਂਦਾ। ਬਾਬਾ ਸ਼੍ਰੀ ਚੰਦ ਜੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸੁਪੁੱਤਰ ਗੁਰੂ ਰਾਮਦਾਸ ਜੀ ਦਾ ਜਸ ਸੁਣ ਕੇ ਦਰਸ਼ਨ ਕਰਨ ਆਏ ਵੀ ਦੇਖੀਏ ਗੁਰੂ ਜੀ ਸਾਡੇ ਨਾਲ ਕੈਸਾ ਪਿਆਰ ਕਰਦੇ ਨੇ। ਇੱਕ ਕਮਲੀਆ ਸਿੱਖ ਬਾਬੇ ਸ਼੍ਰੀ ਚੰਦ ਜੀ ਦਾ, ਬਾਬਾ ਸ਼੍ਰੀ ਚੰਦ ਜੀ ਉਹਦੇ ਮੋਢਿਆਂ ਤੇ ਚੜ੍ਹ ਕੇ ਆਉਂਦੇ। ਜਦੋਂ ਗੁਰੂ ਰਾਮਦਾਸ ਜੀ ਸੁਣਿਆ, ਬਹੁਤ ਸਾਰੇ ਸਿੱਖਾਂ ਨੂੰ ਅੱਗੋਂ ਲੈਣ ਲਈ ਭੇਜਿਆ। ਗੁਰੂ ਰਾਮਦਾਸ ਜੀ ਅੱਗੋਂ ਉੱਠ ਕੇ ਮਿਲੇ, ਬਹੁਤ ਆਦਰ ਨਾਲ ਬਿਠਾਇਆ, ਘੋੜਾ ਔਰ ਪੰਜ ਸੌ ਰੁਪਈਆ ਅੱਗੇ ਰੱਖ ਕੇ ਗੁਰੂ ਜੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਮੱਥਾ ਟੇਕਿਆ। ਸ਼੍ਰੀ ਚੰਦ ਜੀ ਨੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਆਖਿਆ ਵੀ ਆਪ ਜੀ ਐਡੀ ਲੰਮੀ ਦਾੜ੍ਹੀ ਕਿਉਂ ਵਧਾਈ ਹੋਈ ਹੈ? ਤਾਂ ਗੁਰੂ ਸਾਹਿਬ ਸੁਣਦੇ ਸਾਰ ਬਾਬੇ ਸ਼੍ਰੀ ਚੰਦ ਜੀ ਦੇ ਚਰਨ ਆਪਣੇ ਦਾੜੇ ਨਾਲ ਝਾੜਨ ਲੱਗ ਪਏ ਔਰ ਕਹਿਣ ਲੱਗੇ, ਆਪ ਜੈਸੇ ਬਜ਼ੁਰਗਾਂ ਦੇ ਚਰਨ ਝਾੜਨ ਵਾਸਤੇ ਇਹ ਦਾੜਾ ਵਧਾਇਆ।
ਸ਼੍ਰੀ ਚੰਦ ਜੀ ਹੱਸ ਪਏ ਔਰ ਆਖਣ ਲੱਗੇ, ਇਹੋ ਜਿਹੀਆਂ ਗੱਲਾਂ ਔਰ ਸੇਵਾ ਕਰਕੇ ਸਾਡਾ ਘਰ ਤੁਸਾਂ ਲੁੱਟ ਲਿਆ, ਬਾਕੀ ਦੇ ਜੋ ਮੇਰੇ ਕੋਲ ਸੀ ਅੱਜ ਉਹ ਵੀ ਤੁਸਾਂ ਲੈ ਲਿਆ। ਇਸੇ ਤਰ੍ਹਾਂ ਗੁਰੂ ਅੰਗਦ ਸਾਹਿਬ ਜੀ ਨੇ ਸੇਵਾ ਭਗਤੀ ਕਰਕੇ ਗੁਰਿਆਈ ਲਈ ਸੀ ਔਰ ਅਸੀਂ ਪੁੱਤਰ ਖਾਲੀ ਰਹਿ ਗਏ। ਇਹ ਕਹਿ ਕੇ ਸ਼੍ਰੀ ਚੰਦ ਜੀ ਨੇ ਖੁਸ਼ ਹੋ ਕੇ ਬਹੁਤ ਵਰ ਦਿੱਤੇ, ਆਖਿਆ ਤੇਰੇ ਦੁਆਰੇ ਤੇ ਹਮੇਸ਼ਾ ਨਾਮ ਦਾ ਪ੍ਰਵਾਹ ਚੱਲੇਗਾ, ਮੁਕਤ ਭੁਗਤ ਪ੍ਰਾਪਤ ਹੋਵੇਗੀ ਔਰ ਤੇਰੇ ਦੁਆਰੇ ਅਖੰਡ ਕੀਰਤਨ ਹੁੰਦਾ ਰਹੇਗਾ। ਜੋ ਤੇਰੇ ਤੇ ਸ਼ਰਧਾ ਰੱਖ ਕੇ ਤੇਰੇ ਸ਼ਹਿਰ ਵਿੱਚ ਆਵੇਗਾ ਉਹਨੂੰ ਮਨ ਬਾਂਛਿਤ ਫਲ ਮਿਲੇਗਾ ਔਰ ਜਿਤਨਾ ਚਿਰ ਸੂਰਜ ਹੈ ਤੇਰੇ ਮੰਦਰ ਪਰ ਸਦਾ ਕਥਾ ਕੀਰਤਨ ਹੁੰਦਾ ਰਹੇਗਾ ਔਰ ਲక్ష్ਮੀ ਦਾ ਤੇਰੇ ਦਰ ਤੇ ਹਮੇਸ਼ਾ ਵਾਸਾ ਰਹੇਗਾ। ਇਹੋ ਜਿਹੀਆਂ ਅਸੀਸਾਂ ਦੇ ਕੇ ਸ਼੍ਰੀ ਚੰਦ ਜੀ ਚੱਲਦੇ ਰਹੇ। ਇੱਕ ਦਿਨ ਸਿੱਖਾਂ ਅਰਜ਼ ਕੀਤੀ, ਸੱਚੇ ਪਾਤਸ਼ਾਹ, ਸਿੱਖੀ ਦੀ ਰੀਤ ਪਰ ਕੋਈ ਖਾਸ ਸ਼ਬਦ ਉਚਾਰਨ ਕਰੋ ਜਿਹਨੂੰ ਧਾਰਨ ਕਰਕੇ ਸਾਰੇ ਸਿੱਖ ਆਪਣਾ ਜਨਮ ਸੁਧਾਰਨ। ਤਾਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ। ਮਹੱਲਾ ਚੌਥਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪਰਭਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰਿ ਹਰਿ ਜਪ ਜਾਪੈ, ਸਭ ਕਿਲਵਿਖ ਪਾਪ ਦੁਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਵੈ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸ ਨੋ ਦਇਆਲ ਹੋਵੈ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਨਾਵੈ।
ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਇਹ ਸ਼ਬਦ ਮਹਾਰਾਜ ਜੀ ਉਚਾਰਨ ਕੀਤਾ। ਇੱਕ ਬ੍ਰਹਮਚਾਰੀ ਸੰਤ ਗੁਰਾਂ ਦੇ ਦਰਸ਼ਨ ਕਰਨ ਆਇਆ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਆਪ ਦੇ ਸਿੱਖ ਯਾਤਰਾ ਕਿਉਂ ਨਹੀਂ ਕਰਦੇ? ਤੀਰਥਾਂ ਦੇ ਇਸ਼ਨਾਨ ਦੀ ਮਹਿਮਾ ਸ਼ਾਸਤਰ ਪੁਰਾਣ ਸਾਰੇ ਕਰਦੇ ਨੇ, ਔਰ ਆਪ ਦੇ ਸਿੱਖ ਕਹਿੰਦੇ ਤੀਰਥ ਇਸ਼ਨਾਨ ਦਾ ਕੋਈ ਫਲ ਨਹੀਂ। ਤਾਂ ਗੁਰੂ ਅਮਰਦਾਸ ਜੀ ਗੰਗਾ ਇਸ਼ਨਾਨ ਕਰਨ ਕਿਉਂ ਗਏ ਸੀ? ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਨ ਕੀਤਾ, ਉਹ ਤਾਂ ਲੋਕਾਂ ਦੇ ਉਧਾਰ ਵਾਸਤੇ ਗਏ ਸਨ। ਔਰ ਮਹਾਰਾਜ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਮਲਾਰ ਮਹੱਲਾ ਚੌਥਾ। ਗੰਗਾ ਜਮਨਾ ਗੋਦਾਵਰੀ ਸਰਸਵਤੀ, ਤੇ ਕਰੈ ਉਦਮ ਧੂਰ ਸਾਧੂ ਕੀ ਤਾਈ। ਕਿਲ ਵਿਖ ਮੈਲ ਭਰੇ ਪਰੇ ਅਮਰੈ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਜਾਂ ਮਹਾਰਾਜ ਜੀ ਨੇ ਇਹ ਸ਼ਬਦ ਉਚਾਰਨ ਕੀਤਾ ਤੇ ਆਖਿਆ, ਗੁਰੂ ਘਰ ਵਿੱਚ ਸੱਚਾ ਤੀਰਥ ਸੇਵਾ, ਅੰਤਸ਼ਕਰਨ ਸੁੱਧ ਕਰਕੇ ਸਾਧ ਸੰਗਤ ਨਾਲ ਮਿੱਠਾ ਬੋਲੇ, ਜਲ ਛਕਾਏ, ਪੱਖਾ ਝੱਲੇ, ਕਦੀ ਕਿਸੇ ਨੂੰ ਕਠੋਰ ਬਚਨ ਨਾ ਕਰੇ। ਜੋ ਪੁੱਜਦੇ ਵਾਲਾ ਹੋਵੇ ਤਾਂ ਸਰਾਂ, ਧਰਮਸ਼ਾਲਾ, ਤਲਾਅ, ਖੂਹ ਲੋਕਾਂ ਦੇ ਆਰਾਮ ਵਾਸਤੇ ਬਣਾਵੇ, ਆਏ ਸਿੱਖ ਸੰਤਾਂ ਦੀ ਸੇਵਾ ਕਰੇ। ਇਤਿਆਦਿਕ ਬਚਨ ਸੁਣ ਕੇ ਬ੍ਰਹਮਚਾਰੀ ਗੁਰੂ ਘਰ ਦਾ ਪੱਕਾ ਸੰਤ ਸੇਵਕ ਹੋ ਗਿਆ। ਗੁਰੂ ਜੀ ਦਾ ਜਸ ਸੁਣ ਕੇ ਸਿੱਧ ਬੜੇ ਪ੍ਰੇਮ ਨਾਲ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਦਰਸ਼ਨ ਕਰਨ ਆਏ ਔਰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਆਪਣੇ ਸਿੱਖਾਂ ਨੂੰ ਜੋਗ ਮਾਰਗ ਧਾਰਨ ਕਰਾਓ।
ਤਾਂ ਗੁਰੂ ਜੀ ਆਂਦੇ, ਸਾਡਾ ਸੱਚਾ ਜੋਗ ਇਹ ਸਾਡਾ ਸੱਚਾ ਜੋਗ ਹੈ, ਇਹ ਪਖੰਡ ਵਾਲੇ ਜੋਗ ਦੀ ਸਾਡੇ ਸਿੱਖਾਂ ਨੂੰ ਚਾਹ ਨਹੀਂ। ਫਿਰ ਮਹਾਰਾਜ ਜੀ ਸ਼ਬਦ ਉਚਾਰਨ ਕੀਤਾ, ਆਸਾ ਮਹੱਲਾ ਚੌਥਾ। ਹੱਥ ਕਰ ਤੰਤ ਵਜਾਵੈ ਜੋਗੀ, ਥੁੱਥ ਰਿਵਾਜੈ ਬੇਨਾ, ਗੁਰਮਤਿ ਹਰਿ ਗੁਣ ਬੋਲੋ ਜੋਗੀ, ਇਹੋ ਮਨੁਆ ਹਰ ਰੰਗ ਭੇਨਾ। ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ, ਸਾਰੀਆਂ ਸੰਗਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਚਾਰਨ ਕਰਦੀਆਂ। ਔਰ ਸ਼ਬਦ ਸੁਣ ਕੇ ਸਾਰੇ ਸਿੱਧਾਂ ਨੇ ਵੀ ਸਿਰ ਨਿਵਾਇਆ। ਔਰ ਸ਼ਬਦ ਕੰਠ ਕਰਕੇ ਜੋ ਅਰਥ ਮਹਾਰਾਜ ਜੀ ਨੇ ਸੁਣਾਏ, ਉਹਨਾਂ ਨੂੰ ਸੁਣ ਕੇ ਆਦੇਸ਼ ਆਦੇਸ਼ ਕਰਦੇ ਹੋਏ ਆਪਣੇ ਦੇਸ਼ ਨੂੰ ਚਲੇ ਗਏ। ਇਹਨਾਂ ਦਿਨਾਂ ਵਿੱਚ ਭਾਈ ਗੁਰਦਾਸ ਜੀ ਨੇ ਆ ਕੇ ਸਤਿਗੁਰਾਂ ਤੋਂ ਉਪਦੇਸ਼ ਧਾਰਨ ਕਰ ਬ੍ਰਹਮ ਗਿਆਨ ਪਾ ਕੇ ਗੁਰੂ ਜੀ ਦੇ ਆਖੇ ਅਨੁਸਾਰ ਆਗਰੇ ਦੀ ਸੰਗਤ ਨੂੰ ਸਤ ਮਾਰਗ ਪਰ ਲਾਇਆ। ਉਪਦੇਸ਼ ਦੇ ਕੇ ਉੱਥੋਂ ਦੀ ਸੰਗਤ ਦਾ ਉਧਾਰ ਕੀਤਾ, ਦੇਸ਼ ਨੂੰ ਤਾਰਿਆ। ਗੁਰੂ ਰਾਮਦਾਸ ਸਾਹਿਬ ਜੀ ਦੇ ਸ਼ਰੀਕ ਹਮੇਸ਼ਾ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਆਪਣੇ ਲਾਹੌਰ ਦੇ ਮਕਾਨ ਸਾਂਭੋ। ਪਰ ਗੁਰੂ ਜੀ ਖਿਆਲ ਨਾ ਕਰਦੇ। ਇੱਕ ਦਿਨ ਲਾਹੌਰ ਦੀਆਂ ਸੰਗਤਾਂ ਬੜੇ ਪ੍ਰੇਮ ਨਾਲ ਆਈਆਂ, ਬੇਨਤੀ ਕੀਤੀ, ਮਹਾਰਾਜ ਆਪ ਜ਼ਰੂਰ ਚੱਲ ਕੇ ਨਗਰ ਨੂੰ ਤਾਰੋ। ਤਾਂ ਗੁਰੂ ਜੀ ਪ੍ਰੇਮ ਵਸ ਹੋ ਕੇ ਲਾਹੌਰ ਗਏ ਔਰ ਆਪਣੇ ਮਕਾਨ ਦੀ ਜਗ੍ਹਾ ਤੇ ਧਰਮਸ਼ਾਲਾ ਬਣਾ ਦਿੱਤੀ, ਜਿਹੜੀ ਹੁਣ ਜਨਮ ਅਸਥਾਨ ਦੇ ਨਾਂ ਨਾਲ ਪ੍ਰਸਿੱਧ ਹੈ। ਸਿੱਖਾਂ ਨੂੰ ਬਹੁਤ ਉਪਦੇਸ਼ ਕੀਤਾ। ਗੁਰੂ ਜੀ ਦਾ ਜਸ ਸੁਣ ਕੇ ਲਾਹੌਰ ਦਾ ਸੂਬਾ ਔਰ ਹੋਰ ਸਾਰੇ ਅਮੀਰ ਦਰਸ਼ਨ ਕਰਨ ਆਏ। ਔਰ ਗੁਰੂ ਜੀ ਦੇ ਦਰਸ਼ਨ ਕਰਕੇ ਸਚ ਨਾਮ ਦਾ ਮਹਾਰਾਜ ਜੀ ਦਾ ਉਪਦੇਸ਼ ਸੁਣ ਕੇ ਜਨਮ ਸਫਲਾ ਕੀਤਾ। ਇੱਕ ਦਿਨ ਸਿੱਖਾਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਆਪ ਜੀ ਦੇ ਹਜ਼ੂਰ ਜਿਸ ਤਰ੍ਹਾਂ ਜਨਮ ਮਰਨ ਦੇ ਸਮਿਆਂ ਪਰ ਸ਼ਬਦ ਪੜ੍ਹਨਾ, ਕੀਰਤਨ ਕਰਨਾ ਪ੍ਰਵਾਨ, ਇਸੇ ਤਰ੍ਹਾਂ ਆਪ ਵਿਆਹ ਰੀਤੀ ਲਈ ਲਾਵਾਂ ਉਚਾਰਨ ਕਰੋ, ਜਿਹਨੂੰ ਪੜ੍ਹ ਕੇ ਸਿੱਖਾਂ ਦਾ ਲੋਕ ਪਰਲੋਕ ਸੌਰੇ ਅਰਥਾਤ ਮੁਕਤ ਭਗਤ ਦੋਨੋਂ ਪ੍ਰਾਪਤ ਹੋਣ। ਤਾਂ ਗੁਰੂ ਜੀ ਨੇ ਇਹ ਲਾਵਾਂ ਰਾਗ ਸੂਹੀ ਵਿੱਚ ਉਚਾਰੀਆਂ। ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਲਾਵ ਪਰਵਿਰਤੀ, ਕਰਮ ਦ੍ਰਿੜਾਇਆ ਬਲ ਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲ ਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲ ਵੇਖ ਪਾਪ ਗਵਾਇਆ। ਸਹਿਜ ਆਨੰਦ ਹੁਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ, ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰਿ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਿਆ ਭਰਪੂਰੇ। ਅੰਤਰ ਬਾਹਰ ਹਰਿ ਪ੍ਰਭ ਏਕੋ, ਮਿਲ ਹਰਿ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀਓ।
ਸੰਤ ਜਨਾ ਹਰ ਮੇਲ ਹਰ ਪਾਇਆ ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰਿ ਹਰ ਹਰ ਤਨ ਉਪਜੀ, ਹਰ ਜਪੀਐ ਮਸਤਕ ਭਾਗ ਜੀਆ। ਜਨ ਨਾਨਕ ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਬੈਰਾਗ ਜੀਆ। ਹਰ ਚੌਥੜੀ ਲਾਵ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਣ ਦਿਨ ਹਰ ਲਿਵ ਲਾਏ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਹਰਿ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰਿ ਪਾਇਆ ਪ੍ਰਭ ਅਬਨਾਸੀ। ਹਰਿ ਪਾਇਆ ਪ੍ਰਭ ਅਬਨਾਸੀ। ਇਸ ਤਰ੍ਹਾਂ ਸੰਗਤ ਦੇ ਬੇਨਤੀਆਂ ਕਰਨ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਹ ਲਾਵਾਂ ਦੀ ਬਾਣੀ ਦਾ ਪਾਠ ਉਚਾਰਨ ਕੀਤਾ। ਸੰਗਤਾਂ ਹਰੀ ਦਾ ਸਰਵਣ ਕਰਕੇ, ਮਹਾਰਾਜ ਜੀ ਦੇ ਦਰਸ਼ਨ ਕਰਕੇ, ਉਪਦੇਸ਼ ਸੁਣ ਕੇ ਨਿਹਾਲ ਹੁੰਦੀਆਂ। ਮਹਾਰਾਜ ਜੀ ਸਾਰੀਆਂ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਇਸ ਤਰ੍ਹਾਂ ਮਹਾਰਾਜ ਜੀ ਆਈਆਂ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣ ਦਾ ਉਪਦੇਸ਼ ਦੇ ਕੇ ਨਿਹਾਲ ਕਰਦੇ।